ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਸਵੇਰ ਤੋਂ ਹੀ ਉਹ ਪਿੰਡ ਮੂਸਾ ਵਿੱਚ ਬਹੁਤ ਜ਼ਿਆਦਾ ਖੁਸ਼ੀਆਂ ਭਰਿਆ ਮਾਹੌਲ ਚੱਲ ਰਿਹਾ ਤੇ ਨਿਊਜ਼ ਚੈਨਲਾਂ ਤੇ ਵੀ ਖਬਰ ਆ ਰਹੀ ਹੈ, ਜਿਹਦੇ ਵਿੱਚ ਲਿਖਿਆ ਹੋਇਆ ਹੈ ਕਿ ਨਿੱਕੇ ਸਿੱਧੂ ਦੇ 7 ਦਿਨਾਂ ਦੇ ਹੋਣ ਤੇ moosewala ਦੀ ਹਵੇਲੀ ਸਣੇ ਪੂਰੇ ਪਿੰਡ 'ਚ ਬੰਨੀ ਨਿੰਮ, ਪਿੰਡ ਮੂਸਾ 'ਚ ਵੰਡੇ ਲੱਡੂਆਂ ਤੇ ਪਾਇਆ ਗਿੱਧਾ। ਸੋ ਗਾਇਸ, ਤੁਸੀਂ ਸਕਰੀਨ ਉੱਤੇ ਫੋਟੋਆਂ ਚੱਲਦੀਆਂ ਵੀ ਦੇਖ ਸਕਦੇ ਹੋ, ਜਿਹਦੇ ਵਿੱਚ ਪਿੰਡ ਦੀਆਂ ਜਿੱਦਾਂ ਕਿ ਬਹੁਤ ਜ਼ਿਆਦਾ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਹੈ ਤੇ ਬਹੁਤ ਜ਼ਿਆਦਾ ਖੁਸ਼ੀ ਵਾਲਾ ਮਾਹੌਲ ਹੈ ਤੇ ਜਿੱਦਾਂ ਕਿ ਪਿੰਡ ਵਾਲਿਆਂ ਵੱਲੋਂ ਗਿੱਧਾ ਵੀ ਪਾਇਆ ਜਾ ਰਿਹਾ ਤੇ ਲੱਡੂ ਵੀ ਵੰਡੇ ਜਾ ਰਹੇ ਆ, ਜੋ ਕਿ ਤੁਸੀਂ ਸਕਰੀਨ ਉੱਤੇ ਚੱਲਦੀ ਤਸਵੀਰਾਂ ਵੀ ਦੇਖ ਹੀ ਸਕਦੇ ਹੋ। ਜੋ ਕਿ ਜਿੱਦਾਂ ਕਿ ਨਿਊਜ਼ ਚੈਨਲ ਤੇ ਲਿਖਿਆ ਜਾ ਰਿਹਾ ਕਿ ਮਾਤਾ ਚੱਰਨ ਕੌਰ ਨੂੰ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਹੀ ਜਿੱਦਾਂ ਕਿ ਨਿੱਕੇ ਸਿੱਧੂ ਨੂੰ ਲੈ ਕੇ ਸ਼੍ਰੀ ਦਮਦਮਾ ਸਾਹਿਬ ਪਹੁੰਚਿਆ ਪਰਿਵਾਰ। ਜਿੱਦਾਂ ਕਿ ਸਕਰੀਨ ਤੇ ਚੱਲ ਰਹੀ ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ। ਜਿੱਦਾਂ ਕਿ ਆਓ ਤੁਹਾਨੂੰ ਦਿਖਾਉਂਦੇ ਥੋੜੀ ਜਿਹੀ ਕਲਿੱਪ। ਗਾਇਜ਼, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਕੀ ਕਮਾਈ ਨੀ ਮੈਂ ਥੋੜੇ ਟਾਈਮ ਲਈ, ਟਾਈਮ ਮੇਰਾ ਗਿਆ ਗੱਲਾਂ ਡਾਉਣ। ਦੱਸ ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ ਨੀ, ਜਿਹੜੇ ਮੇਰੀ ਗੈਰ ਹਾਜ਼ਰੀ ਚ, ਪ੍ਰਾਹੁਣਾ ਤੁਹਾਡਾ ਫੇਰ ਆ ਗਿਆ ਨੀ, ਜਿਹੜੇ ਮੇਰੀ ਗੈਰ ਹਾਜ਼ਰੀ ਚ ਛਾਉਣ ਲੱਗ ਪਏ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਵੀਡੀਓ ਗਾਇਜ਼। ਬਾਕੀ ਗਾਇਜ਼, sidhumoosewala ਨੂੰ ਪਿਆਰ ਕਰਨ ਵਾਲੇ ਬਾਈ ਲਈ ਕਮੈਂਟ ਜ਼ਰੂਰ ਕਰਿਓ ਤੇ ਅੱਜ ਦੀ ਵੀਡੀਓ ਨੂੰ ਗਾਇਜ਼ ਇੱਥੇ ਹੀ ਖਤਮ ਕਰਦੇ ਹਾਂ।